ਇਹਨਾਂ ਨੂੰ ਸ਼ੌਂਕ ਆ ਹਨਾ ਫੋਟੋ ਸ਼ੂਟ ਦਾ, ਇੱਦਾਂ ਕਰਾ ਕੇ ਤੇ ਜਾਂਦੇ ਆ। ਤੇ ਆਪਾਂ ਰੇਤੇ 'ਚੋਂ ਤਿਲਕਦੇ ਤਿਲਕਦੇ ਜੇ ਹੌਲੀ ਹੌਲੀ ਅੱਗੇ ਵਧ ਰਹੇ ਹਾਂ। 7th National Sand Art Festival ਦੇ ਵਿੱਚ ਨਾ ਆਹ ਦੇਖ ਸਕਦੇ ਹੋ, ਇਹ ਜਿਹੜਾ ਰੇਤਾ ਹੁੰਦਾ ਉਹਦੀ ਬਣੀ ਵੀ ਹੈ ਇਹ। पंजाब से आए हम।
बहुत अच्छा लगा, अच्छा लगा आपको।
अच्छा लगा मुझे, अच्छा लगा। आपको कैसा लगा जी?
अच्छा लगा।
ठीक है। अच्छा, ये ब्रह्मा का मंदिर एक ही है पूरे विश्व में?
हाँ, एक ही है। बहुत प्रसिद्ध मंदिर है, यहाँ बहुत श्रद्धालु आते हैं, बहुत बढ़िया है।
ठीक है।
हमको बहुत अच्छा लगता है यहाँ पे आने से।
ठीक है। ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ ਅੱਜ ਅਸੀਂ ਪੁਸ਼ਕਰ ਦੇ ਵਿੱਚ ਦੂਜਾ ਦਿਨ ਰੁਕਣ ਦੀ ਕੋਸ਼ਿਸ਼ ਕਰਾਂਗੇ ਤੇ ਦੇਖਾਂਗੇ ਮਾਹੌਲ ਇੱਥੋਂ ਦਾ। ਕੱਲ੍ਹ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ ਤੇ ਸਮਾਨ ਵਗੈਰਾ ਕੱਸ ਲਿਆ ਸੀ ਇਹਦੇ। ਠੀਕ ਹੈ ਜੀ। ਤੇ ਇਹ ਸਾਰਾ ਕ੍ਰੈਡਿਟ ਧਰਮੰਤ ਨੂੰ ਜਾਂਦਾ ਹੈਗਾ। ਤੇ ਇਹ ਬਈ ਇਹਨੂੰ ਬੰਨ੍ਹਣਾ ਆਉਂਦਾ, ਇਸ ਹਿਸਾਬ ਨਾਲ ਬੰਨ੍ਹਦਾ, ਹਿਲਦਾ ਨਹੀਂ ਗਾ ਸਮਾਨ। ਠੀਕ ਹੈ। ਤੇ ਹੁਣ ਦੇਖਦੇ ਹਾਂ ਪੁਸ਼ਕਰ ਵਾਲੀ ਸਾਈਡ ਇੱਧਰ ਜਿੱਧਰ ਆਪਣੇ ਹੈ ਨਾ ਪੰਜਾਬੀ ਜਾਂ ਇੱਧਰ ਘੋੜਿਆਂ ਦਾ ਮੇਲਾ ਲੱਗਦਾ ਸਾਰੇ, ਉੱਧਰ ਵੀ ਚੱਲਦੇ ਹਾਂ। ਤੇ ਉਸ ਤੋਂ ਬਾਅਦ ਦੇਖਦੇ ਹਾਂ ਕਿਹੜੇ ਕਿਹੜਾ ਏਰੀਆ ਦੇਖਣ ਵਾਲਾ, ਉਹ ਵੀ ਤੁਹਾਨੂੰ ਦਿਖਾਉਣੇ ਆ ਬਾਜ਼ਾਰਾਂ ਦਾ ਮਾਹੌਲ। ਤੇ ਚਲੋ ਜੀ, ਆਹ ਹੋਟਲ 'ਚ ਰੁਕੇ ਸੀ ਅਸੀਂ ਤੇ ਵਧੀਆ ਇਹਨਾਂ ਦਾ ਸਰਵਿਸ ਆ, ਵਧੀਆ ਪਾਰਕਿੰਗ ਹੈ ਨਾ। ਤੇ ਇੱਥੇ ਆਪਣਾ 911 ਲਾਤਾ ਸੀਗਾ ਤੇ ਕਰਕੇ ਸਾਫ਼ ਸਫਾਈ ਕਰੋਮ ਦੀ ਆ ਸਾਰਾ ਹੈ ਨਾ। ਤਾਂ ਹੁਣ ਥੱਲੇ ਦਾ ਪੂਰਾ ਲਿਬੜਿਆ ਹੋਇਆ ਇਹ, ਤੇ ਆਹ ਕਸਾ ਕਸਾਈ ਕਰ ਲਈ ਆ। ਤੇ ਚਲੋ ਜੀ, ਫਿਰ ਚੱਲਦੇ ਹਾਂ ਅੱਗੇ। ਹਾਂਜੀ ਦੋਸਤੋ, ਤੇ ਨਿਕਲਦੇ ਹਾਂ ਫਿਰ ਹੋਟਲ ਚੋਂ, ਅੱਗੇ ਦੇਖਦੇ ਹਾਂ ਕਿੱਧਰ ਜਾਣਾ ਹੁਣ। ਸਟੈਂਡ ਨਹੀਂ ਚੱਕਿਆ, ਇਹ ਵਧੀਆ ਗੱਲ ਹੁੰਦੀ ਹੈ। ਤਕਰੀਬਨ 10:30 ਦਾ ਟਾਈਮ ਹੋ ਚੁੱਕਿਆ ਤੇ ਜਿਹੜੀ ਕੱਲ੍ਹ ਇੱਥੇ ਇੰਨੀ ਕੁ ਜ਼ਿਆਦਾ ਭੀੜ ਸੀ, ਬੁਰਾ ਹਾਲ ਸੀਗਾ। ਤੇ ਇੱਧਰਲੀ ਸਾਈਡ ਦੇਖ ਸਕਦੇ ਤੁਸੀਂ, ਤਲਾਬ ਆ ਜਾਂਦਾ ਗਾ, ਲੇਕ ਆ ਜਾਂਦੀ ਆ, ਇੱਧਰੋਂ ਆਉਂਦੀ ਹੋਣੀ ਆ ਮੈਨੂੰ ਲੱਗਦਾ। ਦੇਖ ਸਕਦੇ ਹੋ ਤੁਸੀਂ, ਇਹ ਨਹਿਰ ਟਾਈਪ ਆ ਤੇ ਇੱਧਰ ਆ ਕੇ ਇਹ ਵੱਡੀ ਲੇਕ ਦਾ ਰੂਪ ਧਾਰਨ ਕਰ ਲੈਂਦੀ ਆ। ਲਓ ਜੀ, ਜਾਂਦਿਆਂ ਜਾਂਦਿਆਂ ਨੂੰ ਸਾਨੂੰ ਊਠ ਦੇ ਨਾਲ ਹਨਾ ਗੱਡੀ ਦੇ ਇਹਦੇ ਵਿੱਚ ਸ਼ਿੰਗਾਰੇ ਹੋਏ ਆ ਤੇ ਇਹ ਨਾ ਘੁਮਾ ਕੇ ਲਿਆਉਂਦੇ ਆ ਤੇ ਇਹਨਾਂ ਦਾ ਇਹੀ ਰੋਜ਼ਗਾਰ ਆ। ਮੇਲੇ ਆਉਂਦੇ ਆ ਜਿਹਦੇ ਵੀ ਕੋਈ ਤੀਰਥ ਸਥਾਨ 'ਤੇ ਹੈ ਨਾ, ਜਿਵੇਂ ਆਪਾਂ ਜਾਂਦੇ ਹਾਂ ਹੇਮਕੁੰਟ ਸਾਹਿਬ ਵੀ ਜਾਂਦੇ ਹਾਂ, ਤਾਂ ਹਰੇਕ ਦਾ ਹੀ ਰੋਜ਼ਗਾਰ ਹੁੰਦਾ। ਤੇ ਬੜੇ ਸ਼ਿੰਗਾਰੇ ਆ, ਇਹੀ ਇਹਨਾਂ ਦਾ ਇੱਕ ਆਪਣਾ ਕਲਚਰ ਆ। ਊਠ ਹੋ ਗਿਆ, ਗੱਡੀ ਹੋ ਗਈ ਜਾਂ ਕੁਛ ਹੈ ਨਾ। ਤੇ ਬਾਕੀ ਰਾਜਿਆਂ ਮਹਾਰਾਜਿਆਂ ਦਾ ਏਰੀਆ ਰਾਜਸਥਾਨ ਸਾਰਾ। ਤੇ ਉਹ ਸਾਹਮਣੇ ਸਾਡੇ ਇੱਕ ਬਹੁਤ ਉੱਚਾ ਪਹਾੜ ਆ, ਪਹਾੜ ਦੇ ਉੱਪਰ ਇੱਕ ਮੰਦਿਰ ਬਣਿਆ ਹੋਇਆ ਹੈਗਾ ਤੇ ਮੰਦਿਰ ਪਤਾ ਨਹੀਂ ਕਿਸ ਦਾ ਹੈਗਾ ਤੇ ਬਹੁਤ ਉੱਚਾ ਹੈਗਾ, ਜਿੱਥੇ ਅਸੀਂ ਰੁਕੇ ਸੀ ਉੱਥੋਂ ਵੀ ਦਿਸਦਾ ਸੀਗਾ। ਇਹ ਸੱਚ ਪੁੱਛੋ ਤਾਂ ਰਾਹ ਸਾਨੂੰ ਨਹੀਂ ਪਤਾ, ਅਸੀਂ ਉਹ ਊਠ ਤੇ ਗੱਡੇ ਨੂੰ ਦੇਖ ਕੇ ਆਪਣਾ 911 ਇੱਧਰ ਨੂੰ ਮੋੜ ਲਿਆ।
ਟਿੱਬੇ ਆਉਣੇ ਸ਼ੁਰੂ ਹੋ ਗਏ ਆ, ਏਰੀਆ ਸੋਹਣਾ। ਚੱਲ ਜੇ ਉੱਧਰ ਨਾ ਗਿਆ ਤਾਂ ਆਹ ਵੀ ਸੋਹਣਾ ਸਾਨੂੰ ਲੱਗ ਰਿਹਾ, ਦਰਸ਼ਨ ਹੋ ਜਾਣਗੇ। ਤੇ ਕੁਛ ਇੱਦਾਂ ਦਾ ਮਾਹੌਲ ਹੈ, ਕੱਚੇ ਰਾਹ, ਤੇ ਇੱਧਰ ਦੀ ਇਹ ਘੁਮਾ ਕੇ ਗੇੜਾ ਦਵਾ ਕੇ ਲਿਆਉਂਦੇ ਹੋਣੇ ਟਿੱਬਿਆਂ ਵਾਲਾ ਰਾਹ, ਫੀਲਿੰਗ ਪੂਰੀ ਦਿੰਦੇ ਆ ਹਨਾ। ਤੇ ਆਪਾਂ ਵੀ ਇੱਧਰ ਨੂੰ ਬਚਾ ਕੇ ਜੇ ਕੱਢ ਦਿੰਦੇ ਇਹਨੂੰ। ਅਸਲ ਦੇ ਵਿੱਚ ਆਹ ਐਡਵੈਂਚਰ ਮੰਨਦਾ ਮੈਂ, ਧਨਵੰਤ ਵੀ ਇਹੀ ਕਹਿੰਦਾ ਹੁੰਦਾ ਗਾ ਅਸਲੀ ਐਡਵੈਂਚਰ ਆ ਜੇ ਤੁਸੀਂ ਖੋ ਜਾਓ ਕਿਸੇ ਇੱਧਰ ਰਾਹ ਰੂਹ 'ਚ ਲੰਘ ਜਾਓ, ਕਿਵੇਂ ਵੀ ਆ ਗੇੜੇ ਕੱਢਦੇ ਫਿਰੋ, ਤਾਂ ਉਹ ਐਡਵੈਂਚਰ ਆ। ਜੇ ਤੁਹਾਨੂੰ ਪਤਾ ਮੰਜ਼ਿਲ 'ਤੇ ਸਿੱਧਾ ਹੀ ਪਹੁੰਚ ਗਏ, ਉੱਥੇ ਜਾ ਕੇ ਆਏ ਫੋਟੋ ਸ਼ੂਟ ਕਰਿਆ ਏ, ਤਾਂ ਉਹ ਐਡਵੈਂਚਰ ਨਹੀਂ ਆ। ਅਤੇ ਇੱਧਰ ਦੇਖ ਸਕਦੇ ਹੋ ਤੁਸੀਂ, ਉਹ ਟਿੰਬਲ ਟ੍ਰੇਨ ਕਹਿ ਦਿੰਦੇ ਹੁੰਦੇ ਆ ਕਿ ਜਿਹੜੀ ਉਹ ਰੂਪਵੇ ਚੱਲਦੀ ਆ, ਉਹ ਸਾਹਮਣੇ ਉਹ ਮੰਦਰ ਤੱਕ ਲੈ ਕੇ ਜਾਂਦੀ ਹੈਗੀ। ਤਾਂ ਇਹ ਵੀ ਨਜ਼ਾਰਾ ਲੈ ਸਕਦੇ ਹਾਂ। ਅਤੇ ਸਾਹਮਣੇ ਸਾਨੂੰ ਥੋੜ੍ਹੇ ਝੰਡੇ ਦਿਸਣ ਲੱਗਿਆ ਅਤੇ ਦੇਖਦੇ ਹਾਂ ਤਾਹਾਂ ਵਾਲਾ ਰਾਹ ਚੜ੍ਹ ਗਏ। ਆਹ ਯਾਰ ਸਵਾਦ ਅੱਜ 911 ਲੈ ਕੇ ਆਉਣ ਦਾ ਆਹ ਫਾਇਦਾ ਹੈਗਾ। ਅਤੇ ਇੱਥੇ ਕੀ ਇਹਨਾਂ ਦੇ ਜਿਹੜੇ ਆਹ ਊਠ ਗੱਡੇ ਲੈ ਕੇ ਆ ਰਹੇ ਆ ਅਤੇ ਇਹਨਾਂ ਦੇ ਉਹ ਲੱਗੇ ਹੋਏ ਆ, ਆਪਣਾ ਆਫ ਰੋਡਿੰਗ ਵਗੈਰਾ ਕਰਾ ਰਹੇ ਆ, ਇੱਥੇ ਸਾਰਾ ਐਡਵੈਂਚਰ ਕਰਵਾਉਂਦੇ ਆ। ਚਲੋ ਅੱਗੇ ਚੱਲਦੇ ਆ। ਅਤੇ ਆਹ ਤੁਸੀਂ ਰਾਹ ਦਾ ਲਓ ਆਨੰਦ, ਨਾਲ ਮਿਊਜ਼ਿਕ ਲਾ ਤਾ। ਇੱਥੇ ਲਿਆ ਕੇ ਇਹ ਇੱਕ ਇਹਨਾਂ ਕੋਲੇ ਇਹ ATV ਆਹ ਜਿਹੜੇ ਹੁੰਦੇ ਹੈਗੇ ਆਫ ਰੋਡਿੰਗ ਵਾਲੇ, ਉਹ ਵਹੀਕਲ ਜਿਹਾ, ਉਹਨਾਂ 'ਤੇ ਝੂਟੇ ਦਵਾਉਂਦੇ ਆ ਅਤੇ ਕੁਛ ਫੋਟੋ ਸ਼ੂਟ ਹੁੰਦਾ ਅਤੇ ਆਪਾਂ ਸਿੱਧੇ ਤੁਰੇ ਜਾਣਾ ਗਾ। ਇੱਧਰ ਦੇਖ ਸਕਦੇ ਹੋ ਜਿਨ੍ਹਾਂ ਨੂੰ ਸ਼ੌਂਕ ਆ ਹੈ ਨਾ ਫੋਟੋ ਸ਼ੂਟ ਦਾ, ਇੱਦਾਂ ਕਰਾ ਕੇ ਅਤੇ ਜਾਂਦੇ ਆ। ਅਤੇ ਆਪਾਂ ਰੇਤੇ 'ਚੋਂ ਤਿਲਕਦੇ ਤਿਲਕਦੇ ਜੇ ਹੌਲੀ ਹੌਲੀ ਅੱਗੇ ਵਧ ਰਹੇ ਹਾਂ, ਪਰ ਸਾਨੂੰ ਐਂ ਆ ਇੱਥੇ ਡਿੱਗ ਨਾ ਪਈਏ। ਚਲੋ ਆਪਣੀ ਬਾਈਕ ਜਾ ਰਹੀ ਹੈ ਅਤੇ ਇੱਧਰ ਮੈਸੀ ਵੀ ਦਬ ਗਿਆ, ਦਬ ਗਿਆ, ਦਬ ਗਿਆ, ਦਬ ਗਿਆ। ਅਤੇ ਆਪਣੇ ਵਾਲਾ 911 ਪਹਿਲੇ ਗੇਅਰ 'ਚ ਜਾ ਰਿਹਾ ਜੀ। ਅਤੇ ਸਾਹਮਣੇ ਕਿਆ ਬਾਤ ਹੈ, ਆਹ ਚੀਜ਼ਾਂ ਵੀ ਦੇਖਣੀਆਂ ਚਾਹੀਦੀਆਂ। ਅਤੇ ਚੱਲਦੇ ਹਾਂ ਫਿਰ, ਥੋੜ੍ਹੀ ਜਿਹੀ ਰੇਸ ਕਰ ਲਈਏ, ਕਿਤੇ ਆਪਣੇ ਵਾਲਾ ਵੀ ਨਾ ਦਬ ਜੇ। ਪਰ ਇਹ ਦਬਦਾ ਨਹੀਂ, ਦੇਖਿਆ ਸੀ ਕੱਲ੍ਹ ਪਤਿਆ ਕੇ ਇਹਨੂੰ, ਬਸ ਅਸੀਂ ਊਂ ਨਾ ਡਿੱਗ ਪਈਏ। ਬਾਕੀ ਅਸਲੀ ਤਾਕਤ ਇਹਦੀ ਲੇਹ ਵਾਲੀ ਸਾਈਡ ਜਾ ਕੇ ਪਤਾ ਲੱਗੂਗੀ ਵੀ ਕੀ ਕਹਿੰਦਾ ਇਹ, ਕਿਹੜੇ ਭਾਅ ਵਿਕਦੀ ਆ। ਇੱਥੇ ਤਾਂ ਨੋਰਮਲ ਹੀ ਆ। ਅਤੇ ਸਾਹਮਣੇ ਸਾਨੂੰ ਐਂ ਨਜ਼ਰ ਆ ਰਿਹਾ ਵੀ ਘੋੜਿਆਂ ਦੀ ਮੰਡੀ ਆ ਗਈ ਹੁੰਦੀ ਆ। ਅਤੇ ਇਹ ਉਹ ਰਾਹ ਹੈਗਾ, ਇੱਥੋਂ ਦੀ ਅਸੀਂ ਹੌਲੀ ਹੌਲੀ ਜਾ ਰਹੇ ਹਾਂ। ਅਤੇ ਮੈਂ ਹੁਣ ਪੈਰ ਜੇ ਵੀ ਲਾ ਲੈਂਦਾ ਥੱਲੇ। ਚਲੋ ਹੁਣ ਘੋੜਿਆਂ ਵਾਲੀ ਮੰਡੀ ਤੁਹਾਨੂੰ ਦਿਸ ਰਹੀ ਹੋਊ ਕੈਮਰੇ 'ਚ, ਪਤਾ ਨਹੀਂ, ਪਰ ਸਾਨੂੰ ਦਿਸ ਗਈ ਆ। ਅਤੇ ਮੋਟਰਸਾਈਕਲ ਜਿੱਧਰ ਲੈ ਕੇ ਜਾਂਦਾ ਸਾਨੂੰ ਜਾਣਾ ਪੈਂਦਾ।
ਤੇ ਇਹਦੇ ਵਾਸਤੇ ਇੱਕ ਸਪੈਸ਼ਲ ਸੜਕ ਵੀ ਬਣੀ ਹੋਈ ਆ, ਪਰ ਅਸੀਂ ਇੱਧਰ ਕੱਚੇ ਸੜਕ ਰਾਹ ਦੇ ਵਿੱਚ ਦੀ ਆਏ ਆ। ਤੇ ਚਲੋ ਪਹੁੰਚਦੇ ਹਾਂ ਫਿਰ ਉੱਥੇ। ਇੱਧਰ ਸਾਨੂੰ ਦਿਸ ਗਿਆ ਬਾਈ ਵਿਲੇਜ ਪੱਕਾ ਕਲਾਂ ਤੋਂ ਸਰਾਂ ਸਟੱਡ ਫਾਰਮ ਗੋਰਾ ਬਾਈ। ਤੇ ਹੁਣ ਮੇਲਾ ਆਪਾਂ ਕਹਿ ਸਕਦੇ ਹਾਂ ਵੀ ਜਾ ਚੁੱਕੇ ਆ ਭਰਾ, ਤੇ ਆਪਣੇ ਪੰਜਾਬੀ ਵੀਰ ਹੈਗੇ ਆ ਹਜੇ। ਤੇ ਇੱਧਰ ਨੂੰ ਚੱਲਦੇ ਹਾਂ ਥੋੜ੍ਹਾ ਜਿਹਾ। ਅੱਛਾ, ਪੁਸ਼ਕਰ ਦਾ ਇਤਿਹਾਸ ਜੇ ਆਪਾਂ ਕਹਿ ਲਈਏ ਮੇਲਾ ਕਿਉਂ ਲੱਗਦਾ ਮੰਡੀ ਦਾ, ਤੇ ਇਹ ਹੁਣ ਕਹਿੰਦੇ ਵੀ ਇੱਥੇ ਪਹਿਲਾਂ ਮਹਾਰਾਜੇ ਰਾਜੇ ਪਸ਼ੂਆਂ ਦੀ ਮੰਡੀ ਲੱਗਦੀ ਹੁੰਦੀ ਸੀਗੀ, ਤਾਂ ਪੁਸ਼ਕਰ ਦਾ ਮੇਲਾ ਤਾਂ ਕਰਕੇ ਮਸ਼ਹੂਰ ਹੋਇਆ, ਕਿਉਂਕਿ ਤਾਂਹੀਓ ਆਪਣੇ ਇੱਥੇ ਘੋੜੀਆਂ ਘੋੜੇ ਲੈ ਕੇ ਆਉਂਦੇ ਆ, ਤਾਂ ਇਸੇ ਕਰਕੇ ਹੀ ਇੱਥੇ ਜਿਹੜਾ ਆਪਾਂ ਕਹਿ ਲਈਏ ਵੀ ਮੇਲਾ ਪੁਸ਼ਕਰ ਦਾ ਲੱਗਦਾ ਗਾ ਅਤੇ ਪੂਰਾ ਮਸ਼ਹੂਰ ਹੈ। ਹੁਣ ਸਾਨੂੰ ਇੱਥੇ ਕੋਈ ਘੋੜਾ ਨਹੀਂ ਦਿਸ ਰਿਹਾ, ਅਸੀਂ ਆਪ ਹੀ ਲੇਟ ਆ, ਇਹ 'ਚ ਕਿਸੇ ਦਾ ਕੋਈ ਦੋਸ਼ ਨਹੀਂ ਹੈ। ਅਤੇ ਸਾਰੇ ਆਪੋ ਆਪਣੀ ਤਿਆਰੀ ਕਰ ਰਹੇ ਆ ਵਾਪਸ ਜਾਣ ਦੀ, ਕੁਛ ਚਲੇ ਗਏ ਆ। ਅਤੇ ਇਸੇ ਨਾਲ ਹੀ ਇਹ ਜਿਹੜਾ ਮੇਲਾ ਅੱਜ ਦੇ ਦਿਨ ਸਮਾਪਤ ਹੋ ਗਿਆ, ਕੱਲ੍ਹ ਹੀ ਹੋ ਗਿਆ ਸੀਗਾ। ਅਤੇ ਬਾਕੀ ਦੇਖੋ ਜੀ ਇੱਧਰ ਹਨਾ ਸਾਰੇ ਟੈਂਟ ਟੁੰਟ ਲੱਗੇ ਸੀਗੇ ਅਤੇ ਉਹ ਆਪਦੇ ਟੈਂਟ ਪੱਟ ਰਹੇ ਆ। ਅੱਛਾ, ਸੈਂਡ ਆਰਟ, ਹਾਂ ਇਹ ਅਸੀਂ ਲੱਭ ਰਹੇ ਸੀਗੇ ਅਤੇ ਸਾਨੂੰ ਮਿਲ ਗਿਆ ਸੈਂਡ ਆਰਟ, ਅਤੇ ਸੈਂਡ ਆਰਟ ਹੀ ਦੇਖਣ ਆਏ ਸੀ। ਤੁਰਦੇ ਫਿਰਦੇ ਮੇਲੇ ਦੇ ਵਿੱਚ ਸਾਨੂੰ ਸੈਂਡ ਆਰਟ ਮਿਲਿਆ ਹਨਾ, ਅਤੇ ਰੇਤੇ ਦੀਆਂ ਮੂਰਤੀਆਂ ਬਣਾਈ ਬੈਠਾ ਬਾਈ। ਅਤੇ ਰੇਤੇ ਦੀਆਂ ਮੂਰਤੀਆਂ ਕਾਹਦੀ ਯਾਰ ਕਲਾਕਾਰੀ ਹੈ, ਕਿਆ ਬਾਤ ਹੀ ਹੈ। ਅਤੇ ਇਹ ਵੀਰ ਦਾ ਨਾਂ ਹੈਗਾ ਸੈਂਡ ਆਰਟ ਅਜੇ, ਅਜੇ ਰਾਵਤ ਨੇ ਇਹ ਜਿਹੜੀਆਂ ਮੂਰਤੀਆਂ ਬਣਾਈਆਂ ਹੈਗੀਆਂ। ਅਤੇ ਇੱਥੇ ਇਹਦੀ ਪ੍ਰਦਰਸ਼ਨੀ ਲੱਗੀ ਹੋਈ ਹੈ, ਪਨੀਹਾਰੀ ਪਤਾ ਨਹੀਂ ਕਿਆ ਲਿਖਿਆ ਹੈ ਨਾ, ਪਨੀਹਾਰੀ ਇਹ ਬਣਾਈ ਹੋਈ ਆ 7th national sand art festival ਦੇ ਵਿੱਚ ਨਾ। ਆਹ ਦੇਖ ਸਕਦੇ ਹੋ, ਇਹ ਜਿਹੜਾ ਰੇਤਾ ਹੁੰਦਾ ਉਹਦੀ ਬਣੀ ਹੋਈ ਹੈ। ਇੱਧਰ ਦੇਖ ਸਕਦੇ ਹੋ ਤੁਸੀਂ ਜੈਵੀਰ ਤੇਜਾ ਜੀ। ਤਾਂ ਇੱਧਰ ਇਹਨਾਂ ਦੀਆਂ ਜਿਹੜੀਆਂ ਇਹ ਆਪਾਂ ਜ਼ੂਮ ਕਰਕੇ ਵੀ ਦਿਖਾ ਦਿੰਦੇ ਹਾਂ ਤੁਹਾਨੂੰ, ਥੋੜ੍ਹਾ ਜਿਹਾ ਚਾਨਣਾ ਪੈਂਦਾ ਵੇ, ਇੱਧਰ ਨੂੰ ਜਾ ਕੇ ਦਿਖਾਉਣੇ ਤੁਹਾਨੂੰ। ਹਾਂ, ਥੋੜ੍ਹਾ ਜਿਹਾ ਧੁੱਪ ਪੈਂਦੀ ਹੈ ਅਤੇ ਆਪਾਂ ਨਜ਼ਦੀਕ ਤੋਂ ਜਿਹੜੀਆਂ ਦਿਸਦੀਆਂ ਉਹ ਦਿਖਾਉਣੇ ਆ ਤੁਹਾਨੂੰ। ਇਹ ਵੀ ਜਿਹੜੇ ਭਰਾ ਆ ਕੇ ਗਏ ਉਹਨਾਂ ਦਾ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਘੋੜੀਆਂ ਦੇ ਮੇਲੇ ਦੇ ਕੋਲ ਹੀ ਲੱਗਦਾ ਇਹ। ਪਧਾਰੋ ਮਾਰੇ ਦੇਸ਼, ਮਾਰੇ ਦੇਸ਼, ਹਮਾਰੇ ਕਹਿੰਦੇ ਨੇ ਆਪੇ ਮਾਰੇ ਕਹਿੰਦੇ ਆ। ਇਕੋ ਟੂਰਿਜ਼ਮ। ਇਹ ਥੋੜ੍ਹਾ ਜਿਹਾ ਮੀਂਹ ਪੈ ਗਿਆ ਨਾ, ਖਰਾਬ ਹੋ ਗਿਆ। ਇਹ ਇੱਧਰ ਬਣਾਇਆ ਸ਼ੇਰ ਭਾਜੀ ਤੇ ਹਿਰਨ ਸਿੱਟੀ ਬੈਠੇ ਆ। ਰੇਤਾ ਬਣਾ ਕੇ ਉਹਦੇ 'ਚ ਖੋਦ ਖਦਾਈ ਕਰਕੇ ਐਂ ਸ਼ਕਲ ਬਣਾਤੀ ਯਾਰ, ਕਿਆ ਬਾਤ ਹੈ। ਤੇ ਇੱਧਰ ਵੀਰ ਹਨੂਮਾਨ ਜੀ ਬਣਾਏ ਆ ਨਾ, ਇੱਧਰ ਦੇਖ ਸਕਦੇ ਹੋ ਤੁਸੀਂ। ਇਹ ਅਲੱਗ-ਅਲੱਗ ਆ ਇੱਥੇ ਆ ਸਾਰੀਆਂ, ਤੁਹਾਨੂੰ ਮੈਂ ਕੱਲੀ ਕੱਲੀ ਦਿਖਾਊਂਗਾ। ਇਹ ਰਾਜਸਥਾਨੀ ਘਰ ਹੈ ਬਈ, ਦੇਖ ਸਕਦੇ ਹੋ। ਤੇ ਆਹ ਰਾਜਸਥਾਨੀ ਲੇਡੀ ਦੀ ਤਸਵੀਰ ਬਣਾਈ ਆ। ਤੇ ਇੱਧਰ ਬਈ ਊਠਾਂ ਵਾਲਾ ਭਾਈ ਬਣਾਇਆ ਹੈਗਾ, ਕੈਮਲਮੈਨ, ਕੈਮਲਮੈਨ ਰਾਇਕਾ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਕ ਪਾਸੇ ਤਾਂ ਘੋੜਾ ਹੈ ਤੇ ਮੱਝ ਹੈ। ਇਹ ਖਾਟੂ ਸ਼ਾਮ ਜੀ ਹੈ ਜੀ, ਇਹਨਾਂ ਦੀ ਬਣਾਈ ਹੋਈ ਤਸਵੀਰ ਮੂਰਤੀ। ਤੇ ਮਹਾਰਾਜਾ ਪ੍ਰਤਾਪ ਜੀ।
ठहर जा, ठहर जा तू, मैं बताऊं बिना हार।
ਯਾਰ ਸਾਰੀਆਂ ਹੀ ਐ ਮੰਨ ਕੇ ਚੱਲੋ ਵੀ ਆਹ ਜਿਹੜਾ ਆਪਣੇ ਰੇਤਾ ਹੁੰਦਾ ਗਾ, ਕੱਕਾ ਜਿਹਾ ਰੇਤਾ ਹਨਾ, ਉਹ 'ਤੇ ਪਾਣੀ ਛਿੜਕ ਕੇ ਇਹਨਾਂ ਨੇ ਗਿੱਲਾ ਕਰਕੇ ਬਾਅਦ 'ਚ ਬਣਾਈਆਂ ਹੋਣਗੀਆਂ। ਤੇ ਲੋਕ ਦੂਰੋਂ ਦੂਰੋਂ ਦੇਖਣ ਆਉਂਦੇ ਆ। ਇਹ ਵੀ ਕਮਾਲ ਦੀ ਕਲਾਕਾਰੀ ਹੈ ਬਾਈ। ਸੈਂਡ ਆਰਟ ਦੇ ਬਿਲਕੁਲ ਸਾਹਮਣੇ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਦੇਖਦੇ ਹਾਂ ਪੁਸ਼ਕਰ ਦੇ ਵਿੱਚ ਥੋੜ੍ਹਾ ਮੋਟਾ ਘੁੰਮ ਲੈਂਦੇ ਹਾਂ। ਫਿਰ ਅੱਜ ਅਸੀਂ ਰਹਿਣ ਦਾ ਇੱਥੇ ਪ੍ਰੋਗਰਾਮ ਕੈਂਸਲ ਕਰਤਾ। ਕਾਰਨ ਇਹ ਸੀ ਕਿ ਵੀ ਇੱਥੇ ਹੁਣ ਮੇਲਾ ਤਾਂ ਹੈ ਨਹੀਂ ਗਾ ਉਵੇਂ, ਹੈ ਨਾ। ਨਹੀਂ ਤਾਂ ਸਾਡਾ ਸੀ ਸਿਸਟਮ ਵੀ ਅੱਜ ਅਸੀਂ ਘੋੜਿਆਂ ਵਾਲੇ ਮੇਲੇ 'ਚ ਟੈਂਟ ਲਾਵਾਂਗੇ। ਮਰੂਤੀ ਨੂੰ ਵੱਢ ਕੇ ਬਣਾਈ ਬੈਠੇ ਓਏ, ਵਾਹ ਕਿਆ ਬਾਤ। ਤੇ ਫਿਰ ਹੁਣ ਅਸੀਂ ਅਜਮੇਰ ਹੁੰਦੇ ਹੋਏ ਜੈਪੁਰ ਜਾਵਾਂਗੇ। ਖੁੱਲ੍ਹਾ ਸਮਾਂ ਸਾਡੇ ਕੋਲ, ਜਿੱਥੇ ਲੱਗਿਆ ਸਾਨੂੰ ਟੈਂਟ ਲਾਉਣਾ, ਲਾ ਕੇ ਪੈ ਜਾਂਗੇ। ਤੇ ਬਾਈ ਹਰੇ ਭਿਆਈ ਆਉਂਦੇ ਆ ਬੋਤੇ, ਰੇਹੜੀਆਂ ਗੱਡੇ ਮਗਰ ਪਾਏ ਤੇ ਇੱਧਰ ਕੱਲਾ ਬੋਤਾ ਲਈ ਫਿਰਦਾ, ਇਹਦੀ ਸਵਾਰੀ ਕਰੀ ਜਾਂਦਾ ਮੁੰਡਾ। ਤੇ ਬਸ ਜੀ ਲੱਗਿਆ ਹੋਇਆ ਫੁੱਲ ਬਈ। ਹਾਂਜੀ, ਤੇ ਰਾਤ ਆਪਾਂ ਜਿੱਥੇ ਦੀਵੇ ਜਗਾ ਕੇ ਗਏ ਸੀ, ਇਹ ਹੈ ਗੁਰਦੁਆਰਾ ਸਾਹਿਬ ਪਾਤਸ਼ਾਹੀ ਪਹਿਲੀ। ਤੇ ਇੱਥੇ ਆਪਾਂ ਅੱਜ ਪਾਰਕ ਲਾਤਾ ਆਪਣਾ 911 ਤੇ ਪੁਸ਼ਕਰ ਦਾ ਬਾਜ਼ਾਰ ਘੁੰਮ ਕੇ ਆਉਣੇ ਆ ਤੇ ਸ਼ੂਟ ਲੈਣੇ ਆ ਡਰੋਨ ਦੇ। ਤੇ ਚੱਲਦੇ ਆ ਫਿਰ ਅੱਗੇ ਆਪਾਂ, ਹਨਾ, ਤੇ ਦਿਖਾਉਣੇ ਤੁਹਾਨੂੰ ਬਾਜ਼ਾਰ ਦੀ ਰੌਣਕ। ਮੈਂ ਤੇ ਧਰਮੰਤ ਨਾ ਪੁਸ਼ਕਰ ਦੀਆਂ ਗਲੀਆਂ 'ਚ ਫਿਰਦੇ ਸੀਗੇ। ਮੈਂ ਕਿਹਾ ਵੀ ਆਪਾਂ ਆਮ ਬਜ਼ੁਰਗਾਂ ਨੂੰ ਕਹਿ ਦਿੰਦੇ ਵੀ ਬੇਬੇ ਮਾੜਾ ਜਿਹਾ ਸਾਈਡ 'ਤੇ ਹੋਇਓ, ਤੇ ਮੈਂ ਕਿਹਾ ਵੀ ਜਿਹੜੇ ਗੋਰੇ ਫਿਰਦੇ ਆ ਵੀ ਉਹਨਾਂ ਨੂੰ ਆਪਾਂ ਅੰਗਰੇਜ਼ੀ 'ਚ ਕਹਿਣ ਲੱਗ ਜਾਂਦੇ ਆ ਐਕਸਕਿਊਜ਼ ਮੀ, ਐਕਸਕਿਊਜ਼ ਮੀ। ਮੈਂ ਕਿਹਾ ਆਪਾਂ ਉਹਨਾਂ ਨੂੰ ਵੀ ਕਹਿ ਸਕਦੇ ਹਾਂ ਵੀ ਬੇਬੇ ਸਾਈਡ 'ਤੇ ਹੋਈ, ਬਜ਼ੁਰਗ ਬਾਹਲੇ ਆਉਂਦੇ ਆ ਨਾ ਇੱਥੇ ਗੋਰੇ। ਕਿਉਂ ਹੋਏ?
ਸਹੀ ਗੱਲ ਆ।
ਪੁਸ਼ਕਰ ਦੀਆਂ ਗਲੀਆਂ ਦੇ ਵਿੱਚ ਫਿਰਦੇ ਤੇ ਤੁਹਾਨੂੰ ਦੱਸਦੇ ਆ, ਜਿਹੜੀ ਇਹ ਗਲੀ ਹੈ ਇਹਦੇ ਨਾਲ ਨਾਲ ਘਾਟ ਬਣੇ ਹੋਏ ਆਗੇ, ਤੇ ਜਿੰਨੇ ਘਾਟ ਆਗੇ ਸਭ 'ਤੇ ਇਸ਼ਨਾਨ ਕੀਤਾ ਜਾਂਦਾ ਹੈਗਾ। ਤੇ ਸਾਲ ਦੇ ਵਿੱਚ ਇੱਕ ਵਾਰੀ ਇਹ ਮੇਲਾ ਲੱਗਦਾ। 52 ਘਾਟ ਨੇ ਇੱਥੇ। ਬਿਲਕੁਲ ਸਾਹਮਣੇ ਖੜੇ ਆ ਜੀ ਜਗਤ ਪਿਤਾ ਸ਼੍ਰੀ ਬ੍ਰਹਮਾ ਮੰਦਿਰ ਪੁਸ਼ਕਰ। ਤੇ ਲਓ ਵੀਰੇ ਯਾਰ, ਮੰਦਿਰ ਕੋਲੇ ਖੜੇ ਸੀਗਾ ਤਾਂ ਇੱਕੋ ਇੱਕ ਮੰਦਿਰ ਆ ਇੱਥੇ ਪੂਰੇ ਵਿਸ਼ਵ ਦੇ ਵਿੱਚ। ਤੇ ਇਹ ਸਾਹਮਣੇ ਤੁਸੀਂ ਦੇਖ ਸਕਦੇ ਹੋ।
चैनल का नाम तो बता दो।
मेरे चैनल का नाम Baljinder Maan।
हाँ वही।
जी। ब्लॉगर हूँ, पंजाब से हूँ, बठिंडा से।
अच्छा, पंजाब से।
नहीं है ਠੀਕ ਹੈ।
न्यूज़ में नहीं देखा।
ਲਓ ਜੀ, ਆਪਾਂ ਨੂੰ ਮਿਲੇ ਸੀ ਇੱਥੇ ਪੁਸ਼ਕਰ ਦੇ ਵਿੱਚ, ਹੈ ਨਾ, ਤੇ ਕਹਿੰਦੇ ਸਾਡੀ ਥੋੜੀ ਨਿਊਜ਼ ਲਾ ਦਿਓ।
पंजाब से है भैया जी, पंजाब से।
पंजाब से आए हम।
और अच्छा लगा, अच्छा लगा आपको?
अच्छा लगा मुझे, अच्छा लगा। आपको कैसा लगा जी?
अच्छा लगा।
ठीक है। अच्छा, ये ब्रह्मा का मंदिर एक ही है पूरे विश्व में?
हाँ, एक ही है। बहुत प्रसिद्ध मंदिर है, यहाँ बहुत श्रद्धालु आते हैं, बहुत बढ़िया है।
ठीक है।
हमको बहुत अच्छा लगता है यहाँ पे आने से।
जी।
और बहुत पब्लिक भी बहुत अच्छी आती है, बहुत भयंकर लगती है।
ठीक है।
आपको कैसे लगा? बढ़िया, अच्छा लगा?
बहुत बढ़िया लगा, एकदम मन लग गया, जी लग गया यहाँ पे आके ना। कल आए थे शाम को और आज यहीं पे घूम के अगर जाएंगे हम अजमेर, जयपुर, सारा राजस्थान कवर करना है।
पंजाब। अजमेर, अजमेर। अच्छा, अच्छा। चल ठीक है।
ठीक है।
ठीक है साहब।
ਠੀਕ ਹੈ ਜੀ, ਓਕੇ। ਪੁਸ਼ਕਰ ਦੀਆਂ ਗਲੀਆਂ ਦੇ ਵਿੱਚ ਘੁੰਮਦੇ ਘੁੰਮਦੇ ਹੁਣ ਥੋੜ੍ਹਾ ਜਿਹਾ ਅਸੀਂ ਰਸ਼ ਤੋਂ ਬਾਹਰ ਨਿਕਲ ਕੇ ਆਏ ਹਾਂ। ਮੇਲੇ ਦੇ ਵਿੱਚ ਬਾਹਲੀਆਂ ਅਨਾਉਂਸਮੈਂਟਾਂ ਸਾਨੂੰ ਇਹ ਸੁਣਨ ਨੂੰ ਮਿਲੀਆਂ ਵੀ ਫਲਾਨਾ ਗੁੰਮ ਗਿਆ, ਫਲਾਨਾ ਕਿੱਥੋਂ ਆਇਆ ਸੀਗਾ, ਫਲਾਨੇ ਦੇ ਨਾਲ ਆਇਆ ਸੀਗਾ, ਇਹ ਇੱਥੇ ਖੜ੍ਹਾ ਗਾ ਤੇ ਉਹਨੂੰ ਆ ਕੇ ਲੈ ਜਾਓ, ਤੇ ਇਦਾਂ ਦੀਆਂ ਅਨਾਉਂਸਮੈਂਟਾਂ ਜ਼ਿਆਦਾ ਆ ਗਈਆਂ। ਤੇ ਮੇਲੇ ਦੇ ਵਿੱਚ ਅਕਸਰ ਹੀ ਗੁੰਮ ਜਾਂਦਾ ਬੰਦਾ, ਭੀੜ ਭੜੱਕਾ ਜ਼ਿਆਦਾ ਹੁੰਦਾ।
राधा तेरा श्याम मैंने गोवर्धन में देखा, राधा श्याम मैंने गोवर्धन में देखा। पर्वत उठाते हुए किसी ने मेरा श्याम देखा।
ਹਾਂਜੀ ਦੋਸਤੋ, ਤੇ ਆਪਾਂ ਵੀ ਘਾਟ ਪਹੁੰਚ ਚੁੱਕੇ ਹਾਂ, ਜੋਧਪੁਰ ਘਾਟ, ਜਿਹੜੀ ਪੁਸ਼ਕਰ ਦੀ ਝੀਲ ਹੈ। ਤਾਂ ਇੱਥੇ ਦੇਖ ਸਕਦੇ ਹਾਂ ਝਾਕਾ ਵਾਕਾ ਜਿਹੜਾ ਧਨਵੰਤ ਦਾ ਡਾਇਲੋਗ ਆ, ਉਹ ਆਪਾਂ ਚੱਕ ਲਿਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਇੱਥੇ ਜਿਹੜੀਆਂ ਕਿ 52 ਘਾਟ ਹੈ, 52 ਘਾਟਾਂ ਤੋਂ ਵਿੱਚੋਂ ਇੱਕ ਜਿਹੜੀ ਜੋਧਪੁਰ ਘਾਟ ਆ ਜਿਹਦੇ ਤੇ ਅਸੀਂ ਖੜ੍ਹੇ ਹਾਂ। ਤੇ ਵਿਕੀਪੀਡੀਆ ਦੇ ਅਨੁਸਾਰ ਦੱਸਣ ਦੇ ਮੁਤਾਬਕ 500 ਤੋਂ ਪਲੱਸ ਮੰਦਰ ਇਹਦੇ ਅੰਡਰ ਆਉਂਦੇ ਆ, ਮਤਲਬ ਇਹਨੂੰ ਪੁਸ਼ਕਰ ਸਰੋਵਰ ਵੀ ਕਿਹਾ ਜਾਂਦਾ ਹੈਗਾ। ਤੇ ਕੱਲ੍ਹ ਬਹੁਤ ਜ਼ਿਆਦਾ ਰਸ਼ ਸੀਗਾ ਤੇ ਅੱਜ ਆਪਾਂ ਦੇਖੀਏ ਤਾਂ ਬਿਲਕੁਲ ਹੁਣ ਸ਼ਾਂਤੀ ਹੈ ਤੇ ਦੂਜੀਆਂ ਘਾਟਾਂ 'ਤੇ ਕਾਫੀ ਥੋੜ੍ਹਾ ਜਿਹਾ ਰਸ਼ ਹੈਗਾ ਗਾ। ਤੇ ਬਾਕੀ ਤੁਸੀਂ ਦੇਖਿਓ ਵੀ ਡਰੋਨ ਵਿਊ, ਤੇ ਬਹੁਤ ਸੋਹਣਾ ਸਕੂਨ ਭਰਿਆ ਨਜ਼ਾਰਾ।
PUSHKAR ਪਹੁੰਚੇ ਸੀ ਤੇ ਬਾਈ ਪੁਸ਼ਕਰ ਦੇ ਵਿੱਚ ਵੀਰ ਮਿਲਿਆ, ਸਾਈਕਲ ਤੇ ਪਹੁੰਚਿਆ ਪੁਸ਼ਕਰ। ਇਹ ਪਹੁੰਚਿਆ ਪੰਜਾਬ ਤੋਂ, ਫਤਿਹਗੜ੍ਹ ਸਾਹਿਬ ਤੋਂ, ਅਮਲੋਹ ਤਹਿਸੀਲ ਪੈ ਜਾਂਦੀ ਆ। ਇਹ ਵੀਰ ਸੁਖਪ੍ਰੀਤ ਆ ਤੇ ਇਹ ਵੀਰ ਮਨਪ੍ਰੀਤ ਆ। ਤੇ ਅਸੀਂ ਗੁਰਦੁਆਰਾ ਸਾਹਿਬ ਹੀ ਆਏ ਸੀ, ਬਾਜ਼ਾਰ ਘੁੰਮ ਆਏ ਸੀਗੇ ਤੇ ਇਹ ਵੀਰ ਰਾਤ ਸ਼ਾਮੀ ਲੇਟ ਆਏ ਸੀ, ਹੁਣ ਜਾਣ ਕੇ ਕਹਿੰਦੇ ਬਾਜ਼ਾਰ ਬਜ਼ੂਰ ਘੁੰਮ ਕੇ ਆਉਣਾ। ਤੇ ਇਹ ਵੀਰ ਰਹਿੰਦੇ ਸਾਈਕਲ ਆ, ਇਹ ਪੰਜਾਬ ਤੋਂ ਰਾਜਸਥਾਨ ਲਿਖਿਆ ਹੋਇਆ। ਇਹ ਵੀਰ ਦਾ ਚੈਨਲ ਆ ਸੁੱਖ ਪੰਜਾਬੀ ਬਲੌਗਸ ਤੇ ਇੱਧਰ ਵੀਰੇ ਨੋਨਾ ਬੁੱਗਾ ਬਲੌਗਸ, ਮਤਲਬ ਬੁੱਗਾ ਇਹਨਾਂ ਦਾ ਪਿੰਡ ਆਗਾ। ਤੇ ਸਾਈਕਲ ਇਹਨਾਂ ਕੋਲੇ ਆ, ਇਹ ਆ ਗੇਅਰਾਂ ਵਾਲਾ ਹੀ ਆ ਦੋਨੇ ਸਾਈਕਲ ਨੇ, ਨਾਰਮਲ ਵੀ ਆ ਪਰ ਉਹ ਜ਼ੋਰ ਵਾਲਾ ਲੱਗਦਾ, ਚੜ੍ਹਾਈ ਚੜੂਈ ਆ ਜਾਂਦੀ ਆ ਤਾਂ ਗੇਅਰ ਵਧੀਆ ਕੰਮ ਦਿੰਦੇ ਆ। ਤੇ ਆਹ ਵੀਰ ਆ ਬਈ, ਕੀ ਹਾਲ ਨੇ ਬਾਈ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹਾਂਜੀ, ਕਿਵੇਂ ਰਹਿ ਰਿਹਾ ਬਾਈ ਸਫ਼ਰ ਉਦੋਂ ਪੰਜਾਬ ਤੋਂ ਚੱਲੇ ਆ?
ਵਧੀਆ ਬਾਈ, ਤੁਸੀਂ ਦੱਸੋ ਠੀਕ ਠਾਕ? ਸਫ਼ਰ ਵਧੀਆ ਰਿਹਾ ਬਾਈ। 31 ਤਰੀਕ ਨੂੰ ਚੱਲੇ ਸੀਗੇ ਆਪਾਂ ਤੇ ਕੱਲ ਰਾਤ ਪਹੁੰਚ ਗਏ ਸੀਗੇ ਇੱਥੇ ਪੁਸ਼ਕਰ।
ਠੀਕ ਹੈ, ਠੀਕ ਹੈ, ਹਾਂਜੀ।
ਤੇ ਸੋਹਣਾ ਰਿਹਾ ਸਫ਼ਰ, ਰਸਤੇ ਦੇ ਵਿੱਚ ਰਾਜਸਥਾਨ ਦੇ ਰੰਗ ਦੇਖਦੇ ਆਏ ਹਾਂ ਆਪਾਂ, ਬਾਕੀ ਖੇਤੀਬਾੜੀ, ਕਿਸਾਨ ਹਨਾ, ਉਹਨਾਂ ਨਾਲ ਸਾਰਿਆਂ ਨਾਲ ਗੱਲਾਂ ਬਾਤਾਂ ਕਰਦੇ ਆਏ ਹਾਂ।
ਹੂੰ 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 ਠੀਕ ਹੈ, ਰੁਕ ਰੁਕ ਕੇ।
ਹਾਂ, ਰੁਕ ਰੁਕ ਕੇ ਆਏ ਹਾਂ, ਆਰਾਮ ਨਾਲ ਆਏ ਹਾਂ।
ਹਾਂ ਬਿਲਕੁਲ, ਠੀਕ ਹੈ,
ਤੇ ਪੁਸ਼ਕਰ ਮੇਨ ਸੀਗਾ ਵੀ ਮੇਲੇ ਤੇ ਪਹੁੰਚਾਂਗੇ ਪੁਸ਼ਕਰ ਦੇ ਤੇ, ਬਾਕੀ ਹੋਰ ਅੱਗੇ ਦੇਖਾਂਗੇ ਥਾਵਾਂ, ਜੋਧਪੁਰ ਹੋ ਗਿਆ ਜਿਵੇਂ, ਇਹ ਸਾਰੀਆਂ ਥਾਵਾਂ।
ਠੀਕ ਹੈ, ਠੀਕ ਹੈ। ਹਾਂ, ਅੱਛਾ, ਜੋਧਪੁਰ ਇੱਥੋਂ ਹੁੰਦੇ ਹੋਏ ਫਿਰ ਵਾਪਸ ਜਾਣਾ।
ਹਾਂ ਬਾਈ, ਜੋਧਪੁਰ, ਜੋਧਪੁਰ ਤੋਂ ਬੀਕਾਨੇਰ, ਬੀਕਾਨੇਰ ਤੋਂ ਇੱਧਰ ਨੂੰ ਆਪਣਾ ਹਨੂਮਾਨਗੜ੍ਹ, ਫਿਰ ਬੁੱਢਾ ਜੋਹੜ, ਇੱਥੋਂ ਵਾਪਸੀ ਕਰਾਂਗੇ ਆਪਾਂ, ਵਾਪਸੀ ਕਰਾਂਗੇ ਬਾਈ।
ਹੂੰ, ਠੀਕ ਹੈ। ਹੂੰ, ਵਾਪਸੀ ਕਰਨੀ ਆ, ਠੀਕ ਹੈ। ਤੇ ਕੀ ਹਾਲ ਆ ਬਾਈ ਮਨਪ੍ਰੀਤ?
ਐਨ ਵਧੀਆ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਤੇ ਕਿਵੇਂ ਰਿਹਾ ਫਿਰ ਸਾਈਕਲ, ਵਧੀਆ ਨਜ਼ਾਰੇ ਆ?
ਐਨ ਵਧੀਆ ਵੀਰੇ।
ਕਿੰਨਾ ਟਾਈਮ ਹੋ ਗਿਆ ਸਾਈਕਲਿੰਗ ਕਰਦੇ ਨੂੰ ਵੀਰੇ?
ਬਾਈ ਕਾਫੀ ਟਾਈਮ ਹੋ ਗਿਆ, ਪਹਿਲਾਂ ਵੀ ਅਸੀਂ ਚਲਾਉਂਦੇ ਰਹਿੰਦੇ ਹਾਂ ਸਾਈਕਲ।
ਹੂੰ,
ਪਹਿਲਾਂ ਅਸੀਂ ਹਿਮਾਚਲ ਟੂਰ ਵੀ ਕਰਿਆ ਸੀਗਾ।
ਹਿਮਾਚਲ ਵੀ ਕਰਿਆ ਜੀ, ਠੀਕ ਹੈ।
ਹਾਂਜੀ।
ਤੇ ਵੈਸੇ ਵੀ ਘੁੰਮਣ ਦਾ ਸ਼ੌਂਕ ਹੈ।
ਹਾਂ ਹਾਂ, ਵਧੀਆ।
ਤੇ ਅੱਜ ਮੈਂ ਤੁਹਾਨੂੰ ਦੱਸਦਾ ਵੀ ਆਹ ਫਰੇਮ ਦੇ ਵਿੱਚ ਚਾਰ ਜਣੇ ਖੜੇ ਆ ਅਸੀਂ, ਧਨਵੰਤ ਖੇੜਾ ਬਾਈ, ਸੁਖਪ੍ਰੀਤ, ਮਨਪ੍ਰੀਤ ਤੇ ਮੈਂ, ਹਨਾ। ਤੇ ਸਾਨੂੰ ਘੁੰਮਣ ਦਾ ਸ਼ੌਂਕ ਆ ਤੇ ਘੁੰਮਣ ਦਾ ਜਿਹੜਾ ਕੀੜਾ ਹੁੰਦਾ ਹੈਗਾ, ਇਹ ਬੰਦੇ ਨੂੰ ਪਤਾ ਨਹੀਂ ਕੀ ਕੁਛ ਕਰਾ ਦਿੰਦਾ। ਬਾਈ ਇਹਦੇ ਸਾਈਕਲ ਤੇ ਆ ਗਿਆ, ਉਹ ਮੈਂ ਮੋਟਰਸਾਈਕਲ ਲੈ ਲਿਆ ਘੁੰਮਣ ਵਾਸਤੇ, ਹਨਾ।
ਸਹੀ ਹੈ ਬਾਈ, ਉਹ ਮੋਟਰਸਾਈਕਲ ਖੜਾ ਬਾਈ ਦਾ।
ਬਾਈ ਆਪਾਂ ਕਾਰਾਂ ਵੀ ਹੁੰਦੀਆਂ, ਕਾਰ ਤੇ ਵੀ ਆਏ ਨੇ, ਪਰ ਉਹ ਸਵਾਦ ਨਹੀਂ ਆਉਂਦਾ, ਹਨਾ,
ਹੁਣ ਬਾਈ ਵਾਲਾ ਮੋਟਰਸਾਈਕਲ ਦੇਖ ਕੇ ਸਾਡਾ ਵੀ ਜੀ ਕਰੂਗਾ ਹੈਂ ਵੀ ਅਸੀਂ ਵੀ ਮਟੌਰ ਲਿਆਈਏ।
ਵੀ ਥੋੜ੍ਹਾ ਜਿਹਾ ਫਾਸਟ ਅੱਗੇ, ਹਨਾ। ਪਰ ਜਿਹੜਾ ਸਫ਼ਰ ਦਾ ਨਜ਼ਾਰਾ ਉਹ ਜਿਵੇਂ ਤੁਸੀਂ ਕਿਹਾ ਵੀ ਸਾਈਕਲ ਤੇ ਆਉਂਦਾ ਤੇ ਮੋਟਰਸਾਈਕਲ ਖੁੱਲ੍ਹਾ ਟਾਈਮ ਹੋਵੇ, 60-70 ਤੇ ਆਈ ਜਾਓ, ਜੇ ਤੁਹਾਨੂੰ ਬ੍ਰੇਕ ਲਾਉਣੀ ਤਾਂ ਰੁਕ ਜਾਓ।
ਸਾਈਕਲ ਤੇ ਤਾਂ ਬਹੁਤ ਨਜ਼ਾਰਾ ਬਾਈ। ਇੱਕ ਐਂ ਹੋ ਜਾਂਦਾ ਨਾ, ਸਾਈਕਲ ਤੇ ਤਾਂ ਆਪਾਂ ਚਲੋ ਹੈਗੀ ਹੈਗਾ ਨਜ਼ਾਰਾ, ਮੋਟਰਸਾਈਕਲ ਤੇ ਐਂ ਵੀ ਇੱਕ ਸ਼ੌਂਕ ਹੋ ਜਾਂਦਾ ਬੰਦੇ ਦਾ ਯਾਰ, ਵੀ ਬੰਦੇ ਨੇ ਰਾਈਡ ਕਰਨੀ ਆ ਹਨਾ।
ਹੂੰ, ਸ਼ੌਂਕ ਹੋ ਜਾਂਦਾ, ਬਿਲਕੁਲ ਬਿਲਕੁਲ।
ਹਾਂ, ਜਦੋਂ ਮੋਟਰਸਾਈਕਲ ਬੰਦਾ ਰੋਡ ਤੇ ਭਜਾਉਂਦਾ, ਰਾਜਸਥਾਨ ਦੇ ਰੋਡ ਬਹੁਤ ਸੋਹਣੇ ਆ ਯਾਰ, ਬਹੁਤ ਵਧੀਆ ਬਣੇ ਹੋਏ ਨੇ ਰੋਡ।
ਹਾਂ ਬਿਲਕੁਲ ਬਾਈ, ਇਹ ਮੈਂ ਚੀਜ਼ ਇਹੀ ਚੁਣੀ ਸੀ, ਸਾਰਾ ਹੁਣ ਰਾਜਸਥਾਨ ਦਾ ਟੂਰ ਕਰਾਂਗੇ ਜਿੱਥੇ ਬਈ ਸੇਫ ਹੋਏ ਵਧੀਆ, ਹਨਾ, ਜਿੱਥੇ ਸਾਡਾ ਜੀਅ ਕਰਦਾ ਰੁਕ ਜਾਂਦੇ ਹਾਂ।
ਠੀਕ ਆ ਬਾਈ। ਹਾਂਜੀ ਹਾਂਜੀ, ਠੀਕ ਆ ਬਾਈ।
ਹੁਣ ਸਾਨੂੰ ਇੱਕ ਕਾਹ ਸੀ ਥੋੜ੍ਹਾ ਜਿਹਾ ਵੀ ਪੁਸ਼ਕਰ ਪਹੁੰਚੀਏ 5 ਤਰੀਕ ਤੱਕ, ਹਨਾ, ਤੇ ਉਹ ਇਸ ਕਰਕੇ ਆਏ ਸੀ।
ਹੂੰ ਹੂੰ ਹੂੰ,
ਹੁਣ ਬੜੇ ਆਰਾਮ ਨਾਲ ਘੁੰਮਣਾ ਸਾਰਾ ਰਾਜਸਥਾਨ।
ਸਹੀ ਆ ਬਾਈ।
ਇੱਕ ਕਹਿੰਦੇ ਹੁੰਦਾ ਵੀ ਤੈਨੂੰ ਘੁੰਮਣ ਦੀ ਲੱਤ ਕਦੋਂ ਲੱਗੀ ਸੀ, ਇੱਕ ਰੀਲ ਵੀ ਵਾਇਰਲ ਹੋਈ ਜਾਂਦੀ ਹੈ ਨਾ। ਸ਼ੌਂਕ ਤਾਂ ਸ਼ੁਰੂ ਤੋਂ ਹੀ ਸੀ, ਉਹ ਕਹਿੰਦਾ ਹੁੰਦਾ ਨਾ ਸਸੁਰ ਕਾ, ਕਹਿੰਦਾ ਗਰੀਬੀ ਸੀਗੀ ਹੈ ਨਾ ਪਹਿਲਾਂ, ਉਹ ਕੱਢੀ ਆ, ਹੁਣ ਘੁੰਮਣ ਲੱਗਿਆ।
ਹੂੰ,
ਇਹ ਮੇਰੀ ਮਤਲਬ ਜਿਹੜੇ ਆਪਣੇ ਮੇਰੇ ਇੱਥੇ ਲੱਗਦੀ ਹੈ ਲਾਈਨ।
ਸਹੀ ਹੈ। ਹੂੰ
ਤੇ ਬਾਕੀ ਧਨਵੰਤਰੇ ਖੜੇ ਆ। ਤੇ ਕਿਵੇਂ ਆ ਧਨਵੰਤ, ਕਿਵੇਂ ਆ, ਯਾਦ ਆਈ ਸਾਈਕਲ ਦੀ ਤੈਨੂੰ?
ਯਾਰ ਭਾਈਚਾਰਾ ਜਦੋਂ ਮਿਲਦਾ ਨਾ ਉਦੋਂ ਬਾਈ ਲੱਗ ਚਾ ਚਾ।
ਧਨਵੰਤ ਦੂਰੋਂ ਉੱਠਿਆ, ਮੋਟਰਸਾਈਕਲ ਤੇ ਬੈਠਾ, ਕਹਿੰਦਾ ਬਾਈ ਸਾਈਕਲ ਤੇ ਆਇਆ, ਜਾ ਕੇ ਵੇਖਿਆ, ਕਹਿੰਦਾ ਮੈਂ ਕਿਹਾ ਯਾਰ ਪੰਜਾਬ ਤੋਂ ਆ ਬਾਈ ਯਾਰ ਇਹ।
ਬਾਈ ਹੋਣੀ ਦਾ ਮੈਸੇਜ ਆਇਆ ਸਾਨੂੰ ਤੇ ਇੰਸਟਾਗ੍ਰਾਮ ਤੇ ਹਨਾ, ਤੇ ਅਸੀਂ ਉਦੋਂ ਉੱਠੀ ਸੀ ਬਾਈ, ਕਮਰੇ 'ਚ ਪਏ ਸੀ, ਸੌਂ ਗਏ ਸੀ ਆ ਕੇ, ਥੋੜਾ ਜਿਹਾ ਰੈਸਟ ਕਰਦੇ ਆ ਚੱਲ।
ਹੂੰ, ਹਾਂ ਠੀਕ ਹੈ, ਠੀਕ ਹੈ ਬਾਈ, ਹਾਂ।
ਮੈਂ ਕਿਹਾ ਯਾਰ ਮੈਸੇਜ ਆਇਆ ਪੰਜਾਬ ਦੇ ਬਾਈ ਹੋਣੀ ਨੇ, ਮੈਂ ਆਏ ਹੋਏ ਨੇ, ਮੈਂ ਚੈੱਕ ਕਰਿਆ ਮੋਟਰਸਾਈਕਲ ਤੇ, ਤੇ ਮੈਂ ਕਿਹਾ ਯਾਰ ਜ਼ਰੂਰ ਮਿਲਾਂਗੇ ਬਾਈ ਹੋਣੀਆਂ ਨੂੰ।
ਹੂੰ, ਠੀਕ ਹੈ ਬਾਈ, ਚਲੋ
ਤੇ ਸਾਨੂੰ ਅੱਧਾ ਘੰਟਾ ਤੋਂ ਜ਼ਿਆਦਾ ਸਮਾਂ ਹੋ ਗਿਆ ਗੱਲਾਂ ਬਾਤਾਂ ਕਰਦਿਆਂ ਨੂੰ, ਤੇ ਵਧੀਆ ਲੱਗਿਆ ਬਾਈ ਹੋਣੀਆਂ ਨਾਲ ਮਿਲ ਕੇ।
ਹਾਂਜੀ ਬਿਲਕੁਲ ਬਾਈ।
ਤੇ ਚਲੋ ਵੀ ਦੋਸਤੋ, ਆਪਾਂ ਹੁਣ ਜੈਪੁਰ ਨੂੰ ਜਾਣਾ ਤੇ ਵੀਰ ਹੋਰਾਂ ਨੇ ਇੱਥੇ ਘੁੰਮਣਾ ਗਾ ਪੁਸ਼ਕਰ, ਉਸ ਤੋਂ ਬਾਅਦ ਇਹਨਾਂ ਨੇ ਜੋਧਪੁਰ ਜਾਣਾ ਗਾ। ਹਾਂਜੀ ਦੋਸਤੋ, ਤੇ ਇੱਥੋਂ ਆਪਾਂ ਹੁਣ ਚੱਲਣ ਲੱਗੇ ਆ ਤੇ ਵੀਰ ਹਰ ਇੱਥੇ ਹੀ ਰੁਕਣਗੇ, ਇਹ ਕਰ ਰਹੇ ਆਪਣੇ ਸਾਈਕਲ ਸੁਕਲ ਲੌਕ। ਤੇ ਅਸੀਂ ਦੇਖ ਰਹੇ ਹਾਂ ਵੀ ਯਾਰ ਅੱਗੇ ਜਾਇਆ ਜਾਵੇ ਜਾਂ ਕਿਵੇਂ ਵੀ ਆ, ਆਪਣਾ ਅਜਮੇਰ ਕਿੰਨਾ ਕੁ ਵੀ ਕੀ ਦੇਖਣ ਵਾਲਾ, ਤੇ ਉਦੋਂ ਬਾਅਦ ਆਪਾਂ ਜੈਪੁਰ ਨੂੰ ਨਿਕਲਾਂਗੇ। ਤੇ ਤਕਰੀਬਨ ਟਾਈਮ ਹੋ ਚੁੱਕਿਆ ਜੀ 3:18। ਤੇ ਐਵੇਂ ਦਾ ਮੈਂ ਕਈ ਵਾਰੀ ਕੈਮਰਾ ਚੈੱਕ ਕਰ ਲੈਂਦਾ ਹੁੰਦਾ ਹੈਗਾ। ਆਹ ਦੇਖ ਸਕਦੇ ਹੋ ਤੁਸੀਂ, ਤੇ ਭਰਾ ਹੋਰੀ ਖੜ੍ਹੇ ਆ ਇੱਦਾਂ, ਇਹ ਚਲਾ ਲੈਂਦਾ ਨਾ। ਪੁਸ਼ਕਰ ਤੋਂ ਜਦੋਂ ਬਾਹਰ ਨੂੰ ਆਉਂਦੇ ਆ ਤਾਂ ਇਹ ਜਿਹੜੀ ਪੁਸ਼ਕਰ ਘਾਟੀ ਵਾਲੀ ਰੋਡ ਆ, ਤੇ ਇਹ ਘਾਟੀ ਵਾਲੀ ਰੋਡ ਆਪਾਂ ਜਾਵਾਂਗੇ। ਇਹ ਥੋੜ੍ਹੀ ਜਿਹੀ ਉੱਚੀ ਰੋਡ ਆ ਤੇ ਕਹਿੰਦੇ ਆ ਵੀ ਕਾਫੀ ਮਤਲਬ ਜਿਵੇਂ ਚੜ੍ਹਾਈ ਆ। ਤੇ ਬਾਕੀ ਚੱਲਦੇ ਆ ਤੇ ਸਾਹਮਣੇ ਵਾਲਾ ਵਿਊ ਦੇਖ ਸਕਦੇ ਹੋ, ਦ੍ਰਿਸ਼ ਦੇਖ ਸਕਦੇ ਹੋ, ਕੁਛ ਇੱਦਾਂ ਦਾ ਹੈਗਾ ਪਹਾੜਾਂ ਦਾ। ਅਸੀਂ ਜੈਪੁਰ ਨੂੰ ਜਾਂਦਿਆਂ ਨੇ ਇਹ ਰਾਏ ਕੀਤੀ ਆ ਵੀ ਯਾਰ ਅਜਮੇਰ ਤਾਂ ਇੱਕ ਅਜਮੇਰ ਸ਼ਰੀਫ ਦੀ ਦਰਗਾਹ ਤੇ ਇੱਕ ਬਹੁਤ ਵੱਡੀ ਜਿਹੜੀ ਦੇਗ ਆ ਗਈ, ਉਹ ਅਕਬਰ ਨੇ ਇੱਥੇ ਦਾਨ ਕੀਤੀ ਸੀਗੀ, ਜਿਹਦੇ ਵਿੱਚ ਪੈਸੇ ਵੀ ਹੈ ਨਾ ਸਾਰੀ ਰਾਹ ਸਮੱਗਰੀ ਪਾਈ ਜਾਂਦੀ ਹੈ। ਜਦੋਂ ਵੀ ਕੋਈ ਵੱਡਾ ਪ੍ਰੋਗਰਾਮ ਹੁੰਦਾ ਤਾਂ ਉਦੋਂ ਕੱਢ ਕੇ ਹੈ ਨਾ ਸਾਰਾ ਉੱਥੇ ਦੇਗ ਤਿਆਰ ਕੀਤੀ ਜਾਂਦੀ ਹੈ ਜਾਂ ਵੀ ਕੋਈ ਪ੍ਰਸ਼ਾਦ ਤਿਆਰ ਕੀਤਾ ਜਾਂਦਾ। ਤੇ ਬਾਕੀ ਦੇਖਦੇ ਹਾਂ ਕਿਉਂਕਿ ਵਿੱਚ ਦੀ ਲੰਘਣਾ ਤੇ ਬਾਕੀ ਜੈਪੁਰ ਵੀ ਆਪਾਂ ਨੂੰ ਕੋਈ ਇਹ ਨਹੀਂ ਵੀ ਅੱਜ ਜੈਪੁਰ ਹੀ ਪਹੁੰਚਣਾ ਗਾ, ਕੋਈ ਕਾਹਲ ਨਹੀਂ ਗੀ। ਤੇ ਚਲੋ ਚੱਲਦੇ ਹਾਂ ਅੱਗੇ ਸਫ਼ਰ ਦੇ ਵਿੱਚ, ਦੇਖਦੇ ਹਾਂ ਕੀ ਬਣਦਾ ਗਾ। ਤੇ ਆਸੇ ਪਾਸੇ ਪਹਾੜ ਆ, ਪਹਾੜੀਆਂ ਦੇ ਵਿੱਚ ਦੀ ਜਾਂਦੀ ਸੜਕ ਤੇ ਜੈਪੁਰ ਅਤੇ ਪੁਸ਼ਕਰ ਘਾਟੀ ਦੇ ਨਜ਼ਾਰੇ ਉਹ ਅਸੀਂ ਹੁਣ ਲੈਂਦੇ ਜਾ ਰਹੇ ਹਾਂ ਤੇ ਤੁਹਾਨੂੰ ਵੀ ਇਹ ਨਜ਼ਾਰੇ ਦੇਖਣ ਨੂੰ ਮਿਲ ਜਾਣਗੇ। ਯਾਰ ਅਲਟਰਾ ਵਾਈਡ ਕਰਨਾ ਭੁੱਲ ਗਏ ਸੀਗੇ, ਤਾਂ ਉਹਨੂੰ ਅਲਟਰਾ ਵਾਈਡ ਕੀਤਾ ਕੈਮਰੇ ਨੂੰ ਤੇ ਹੁਣ ਚੱਲਦੇ ਅੱਗੇ। ਨਿਕਲਦਿਆਂ ਸਾਰ ਤੇ ਪੁਸ਼ਕਰ ਘਾਟੀ ਵਾਲੀ ਪਹਾੜੀਆਂ ਸ਼ੁਰੂ ਹੋ ਗਈਆਂ ਤੇ ਚੜ੍ਹਾਈ ਆ ਬਿਲਕੁਲ ਬਹੁਤ ਜ਼ਬਰਦਸਤ। ਤੇ ਵਿਊ ਇੱਧਰੋਂ ਦੇਖ ਸਕਦੇ ਹੋ ਤੁਸੀਂ, ਨਜ਼ਾਰਾ ਇੱਧਰ, ਕਿਆ ਬਾਤ ਹੈ। ਲੈ ਹੁਣ ਦੇਖ ਵਿਊ, ਹੁਣ ਮੈਂ ਇੱਥੇ ਰੋਕਦਾ, ਹੁਣ ਲੈ ਵਿਊ। ਕੈਮਰੇ ਦੇ ਵਿੱਚ ਪਤਾ ਨਹੀਂ ਵਿਊ ਆਉਂਦਾ ਹੋਊ ਕਿ ਨਾ ਆਉਂਦਾ ਹੋਊਗਾ, ਪਰ ਜਦੋਂ ਅਸੀਂ ਪੁਸ਼ਕਰ ਤੋਂ ਚੱਲੇ ਹਾਂ, ਪੁਸ਼ਕਰ ਘਾਟੀ ਹੁੰਦੇ ਹੋਏ ਤਾਂ ਇੱਕ ਵਿਊ ਪੁਆਇੰਟ ਆਉਂਦਾ ਗਾ, ਸਾਹਮਣੇ ਅਜਮੇਰ ਦਿਸ ਰਿਹਾ ਤੇ ਅਜਮੇਰ ਦੇ ਵਿੱਚ ਝੀਲ ਆ, ਝੀਲ ਦੇ ਵਿੱਚ ਨਦੀਆਂ ਕਿਸ਼ਤੀਆਂ ਚੱਲ ਰਹੀਆਂ। ਤੇ ਇੱਧਰ ਦੇਖ ਸਕਦੇ ਹੋ, ਐਂ ਲੱਗਦਾ ਕਿਸੇ ਵਿਦੇਸ਼ ਦੇ ਵਿੱਚ ਆ ਗਏ ਹੁੰਦੇ ਆ ਤੇ ਬਹੁਤ ਸੋਹਣਾ ਵਿਊ ਆ ਜੀ। ਤੇ ਸਾਹਮਣੇ ਅਜਮੇਰ ਰਹਿ ਜਾਂਦਾ, ਅਜਮੇਰ ਕਾਫੀ ਵੱਡਾ, ਤੇ ਆਪਾਂ ਇੱਥੋਂ ਹੁੰਦੇ ਹੋਏ ਜੈਪੁਰ ਜਾਵਾਂਗੇ। ਤੇ ਇੱਥੇ ਅਸੀਂ ਖੜ੍ਹ ਕੇ ਵੀਡੀਓ ਵਗੈਰਾ ਕਰ ਲਈ ਹੈ।
ਅਜਮੇਰ ਪਹੁੰਚ ਗਿਆ ਵੀ, ਅਜਮੇਰ ਪਹੁੰਚ ਗਏ ਤੇ ਆਏ ਨੇ ਜਮੇ ਸਿਰਾ ਲਾਤਾ। ਕਹਿੰਦਾ ਅੰਕਲ ਆਇਓ ਸਾਡੇ ਕੋਲੇ।
हाय गाइस, मैं हूँ राजेश, छोटा सा यूट्यूबर, राजेश व्लॉगर नाम से मेरा चैनल है अपना। मैं भी व्लॉग बनाता हूँ।
ਇੱਧਰ ਆ ਜਾ, ਇੱਧਰ ਸਹੀ ਆਉਂਦਾ, ਇੱਥੇ ਇੱਕ ਮਿੰਟ, ਇੱਥੇ ਸਹੀ ਹੈ, ਇੱਥੇ ਸਹੀ ਹੈ, ਇੱਧਰ ਆ ਜਾ, ਆ ਜਾ।
हाँ जी, इधर आ जाओ।
ਹਾਂ, ਇਹ ਹਿਸਾਬ ਨਾਲ ਤਾਂ ਇੱਟ ਪੱਟੇ ਤੋਂ ਯੂਟਿਊਬਰ ਮਿਲਦਾ ਹੈਗਾ, ਜਿੱਥੇ ਜਿੱਥੇ ਜਾਈਏ ਸਾਡੇ ਵਰਗੇ ਬਹੁਤ ਆ।
गाइस मैं हिंदी में बोल रहा हूँ गाइस।
ਬੋਲੀਏ।
अजमेर लव अजमेर बहुत बढ़िया, बहुत बढ़िया जगह है। और क्या बोलते हैं ना इसको, आनंद सागर बहुत अच्छी जगह है। आप आना है इधर घूमने के लिए।
ਯਾਰ ਆਨੰਦ ਸਾਗਰ ਹੀ ਝੀਲ ਆ, ਪਰ ਛੱਪੜ ਨੂੰ ਕਾਹਤੋਂ ਮਾਰਦਾ ਗੰਦੇ ਪਾਣੀ, ਸਮੈਲ ਜੀ ਕਾਹਤੋਂ ਆਉਂਦੀ ਆ?
हाँ, आनंद सागर। स्मेल इसमें मतलब मच्छी है ना, मच्छी मर गई है तो इसके लिए इसमें स्मेल आ रही है इसमें।
ਅੱਛਾ, ਤਾਂ ਆ ਰਹੀ ਹੈ।
हाँ जी,
ਤੇ ਤਰ੍ਹਾਂ ਤਰ੍ਹਾਂ ਦੀਆਂ ਝੀਲ ਦੇ ਵਿੱਚ ਨਾ ਦੇਖ ਸਕਦੇ ਹੋ ਤੁਸੀਂ, ਇਹਦੇ ਵਿੱਚ ਸ਼ਾਇਦ ਨਾ ਦੇਖਦਾ ਹੋਵੇ, ਪੰਛੀ ਬਹੁਤ ਆਏ ਵੇ ਆ।
हाँ जी, वो देखो। हाँ
ਤੇ ਇੱਧਰ ਲਿਖਿਆ ਆਈ ਲਵ ਅਜਮੇਰ। ਕੀ ਬਣਾਉਣਾ ਪ੍ਰਧਾਨ?
तो गाइस मुझे भी हाँ मैं व्लॉग बनाता हूँ इधर।
ਬਣਾਤਾ ਕਿਆ ਹੈ? ਨਹੀਂ, ਯਹਾਂ ਪੇ।
जैसे क्या कौन में खाने के लिए देखो गाइस, मेरा मामा का एक टेम्पू है, भैरवनाथ टेम्पू लिखा हुआ है देखो इधर रेस्टोरेंट डब्बा है वो देखो, एक इधर लगा है वो जलेबी, वो चाय और भजिया है।
ਹਾਂ, ਖਾਣੇ ਕੇ ਲਈ। ਓਕੇ, ਠੀਕ ਹੈ, ਠੀਕ ਹੈ।
और एक बादाम शेक का टेम्पू है, भैरवनाथ का लिखा हुआ है। इसमें आपको बादाम शेक और फालूदा मिलेगा मेरे मामा के पास।
ਠੀਕ ਹੈ।
मैं गाइस मैं घूमने के लिए आया हूँ 4 दिन के लिए इधर।
ਘੂਮਣੇ ਕੇ ਲਈ ਆਏ?
हाँ तो thank you, मैं भी बहुत बढ़िया हूँ।
ਹਮ ਵੀ ਘੂਮਣੇ ਕੇ ਲਈ ਆਏ ਹੈਂ। Welcome, ਠੀਕ ਆ। ਤੇ ਇਹ ਵੀ ਨਾ ਮਿਲ ਕੇ ਵਧੀਆ ਲੱਗਿਆ ਯਾਰ। ਉਹ ਉੱਥੋਂ ਆਇਆ ਭੱਜ ਕੇ ਤੇ ਕਹਿੰਦਾ ਮੈਂ ਵੀ ਯੂਟਿਊਬਰ ਹਾਂ। ਕੀ ਨਾਂ ਤੇਰੇ ਚੈਨਲ ਦਾ?
मेरा देखो दोनों, एक अपने इंस्टाग्राम पर है राजेश ब्लॉगर पर, और यूट्यूब पर है राजेश ब्लॉगर।
ਹਾਂ ਹਾਂ, ਠੀਕ ਆ,
इंस्टाग्राम पर मेरी लिंक होगी, तो प्लीज़ सपोर्ट करना।
ਓਕੇ ਬ੍ਰਦਰ ਨੂੰ ਕਰ ਲਿਓ। ਇੱਥੇ ਲਿਖਿਆ ਹੋਇਆ ਆਈ ਲਵ ਅਜਮੇਰ ਤੇ ਸਾਹਮਣੇ ਝੀਲ ਦਾ ਵਿਊ।
हाँ जी,
ਅਸੀਂ ਅਜਮੇਰ ਪਹੁੰਚ ਚੁੱਕੇ ਹਾਂ ਤੇ ਇੱਥੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ। ਪੰਛੀ ਬਹੁਤ ਤਰ੍ਹਾਂ ਤਰ੍ਹਾਂ ਦੇ ਆਏ ਤੇ ਬੋਟਿੰਗ ਹੁੰਦੀ ਹੈ। ਤੇ ਪਾਣੀ ਦੇ ਹਾਲਾਤ ਹੈ, ਪਾਣੀ ਥੋੜ੍ਹਾ ਜਿਹਾ ਗੰਦਾ ਹੋ ਚੁੱਕਿਆ। ਇਹ ਕਹਿੰਦਾ ਮੱਛੀਆਂ ਮਰ ਗਈਆਂ, ਤਾਂ ਕਰਕੇ ਇੱਦਾਂ ਦੀ ਸਮੈਲ ਆ ਰਹੀ ਹੈ। ਸਾਹਮਣੇ ਉਹ ਪਤਾ ਨਹੀਂ ਟੀਵੀ ਟਾਵਰ ਕਿ ਕਿਆ ਹੈਗਾ ਨਾ। ਤੇ ਬਾਈ ਇੱਕ ਨੰਬਰ ਮਾਹੌਲ ਆ ਇੱਥੇ ਦਾ ਨਾ, ਬਹੁਤ ਸੋਹਣਾ ਵਿਊ ਹੈ। ਸ਼ਾਇਦ ਕੈਮਰੇ ਵਿਊ 'ਚ ਨਾ ਆਉਂਦਾ ਹੋਵੇ, ਪਰ ਇੱਥੇ ਕਹਿੰਦਾ ਬਾਈ, ਕਹਿੰਦਾ ਮੱਛੀਆਂ, ਮੀਂਹ ਜ਼ਿਆਦਾ ਬਾਰਿਸ਼ ਆ ਗਈ ਜਾਂ ਗੜੇ ਆ ਗਏ ਤਾਂ ਉਹਦੇ ਕਰਕੇ ਆ ਮੱਛੀਆਂ ਇੱਥੇ ਮਰੀਆਂ ਪਈਆਂ ਤੇ ਇਹਦੇ ਕਰਕੇ ਸਮੈਲ ਮਾਰਦੀ ਹੈ ਪਾਣੀ 'ਚੋਂ, ਜਿਵੇਂ ਆਪਾਂ ਛੱਪੜ 'ਚੋਂ ਮਾਰਦੀ ਹੁੰਦੀ ਹੈ।
इसके लिए आनंद सागर में बहुत।
ਤੇ ਅਦਰਵਾਈਜ਼ ਵਿਊ ਵਗੈਰਾ ਬਹੁਤ ਸੋਹਣਾ, ਬਹੁਤ ਸੋਹਣੀ ਲੇਕ ਆ ਤੇ ਆਸੇ-ਪਾਸੇ ਪਹਾੜੀਆਂ, ਪਹਾੜੀ ਦੇ ਵਿੱਚ ਇਹ ਅਜਮੇਰ ਵਸਿਆ ਹੋਇਆ ਹੈਗਾ। ਤੇ ਅਸੀਂ ਇੱਥੇ ਬਾਹਲਾ ਟਾਈਮ ਨਾ ਰੋਕ ਕੇ ਜੈਪੁਰ ਪਹੁੰਚਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ ਸੱਜਣੋ, ਤੇ ਜੈਕਟਾਂ ਜੁਕਟਾਂ ਅਸੀਂ ਪਾ ਲਈਆਂ ਤੇ ਸਾਨੂੰ ਐਂ ਵੀ ਬਾਰ-ਬਾਰ ਰੁਕਣਾ ਨਾ ਪਵੇ ਹਲਕੇ। ਹਾਂਜੀ ਸੱਜਣੋ, ਵਾਰ-ਵਾਰ ਅਸੀਂ, ਹਾਂਜੀ ਸੱਜਣੋ, ਜੈਕਟਾਂ ਜੂਕਟਾਂ ਅਸੀਂ ਪਾ ਲਈਆਂ ਤੇ ਲੱਗਿਆ ਵੀ ਠੰਡ ਜੀ ਨਾ ਲੱਗੇ। ਤੇ ਹੁਣ ਚੱਲਦੇ ਹਾਂ ਆਪਾਂ ਜੈਪੁਰ ਨੂੰ। ਜੈਪੁਰ ਦੇਖਦੇ ਹਾਂ ਕਿੱਥੇ ਰੁਕਣਾ, ਕੀ ਕਰਨਾ, ਕਿਵੇਂ ਦਾ ਮਾਹੌਲ ਹੈ, ਤੇ ਉੱਥੇ ਜਾ ਕੇ ਮਿਲਦੇ ਹਾਂ ਫਿਰ। ਜੈਪੁਰ ਰੋਡ ਤੇ ਬਿਲਕੁਲ ਸਿੱਧੀ ਚੜ੍ਹਾਈ ਆ ਜਾਂਦੀ ਹੈ। ਜਦੋਂ ਆਪਾਂ ਅਜਮੇਰ ਤੋਂ ਮੁੜੇ ਹਾਂ, ਸਾਨੂੰ ਆਹ ਰੋਡ ਪਾਤਾ ਤੇ ਐਡੀ ਕੁ ਤਿੱਖੀ ਚੜ੍ਹਾਈ ਹੈ, ਲੈ ਵੀ ਝੋਟਿਆ। ਹੈਂ, ਫੇਰ ਸਿੱਧੀ ਢਲਾਣ ਆ ਜਾਂਦੀ ਹੈ। ਬੜੇ ਖਤਰਨਾਕ ਆ ਯਾਰ। ਇੱਥੇ ਇੰਜਣ ਬ੍ਰੇਕ ਕੰਮ ਆਉਂਦੇ ਆ ਜੀ, ਮੈਂ ਕੋਈ ਬ੍ਰੇਕ ਨਹੀਂ ਲਾਏ। ਅਜਮੇਰ ਵੀ ਕਾਫੀ ਵੱਡਾ ਸ਼ਹਿਰ ਆ, ਸਾਨੂੰ ਨਿਕਲਦੇ ਨਿਕਲਦੇ ਹਜੇ ਕਾਫੀ ਟਾਈਮ ਲੱਗ ਗਿਆ। ਗਲੀਆਂ ਸੜਕਾਂ ਹੁੰਦੇ ਹੋਏ ਅਸੀਂ ਜੈਪੁਰ ਰੋਡ ਪਏ ਹੋਏ ਆ। ਜੈਪੁਰ ਬਚਿਆ ਸਾਡੇ ਕੋਲੋਂ 105 ਕਿਲੋਮੀਟਰ। ਹਾਂਜੀ ਦੋਸਤੋ, ਤੇ ਜੈਪੁਰ ਆਪਾਂ ਜਾ ਰਹੇ ਸੀ। ਜੈਪੁਰ ਜਾਣ ਤੋਂ ਪਹਿਲਾਂ ਹੀ ਸਾਨੂੰ ਲਾਈਟਾਂ ਪੈ ਗਈਆਂ ਸੀ। 80 ਕੁ ਕਿਲੋਮੀਟਰ ਆਪਾਂ ਨੂੰ ਜੈਪੁਰ ਵੱਜਦਾ। ਤੇ ਅਸੀਂ ਇੱਕ ਪੰਪ 'ਤੇ ਰੁਕੇ ਹਾਂ ਤੇ ਨਾਲ ਹੀ ਸਾਨੂੰ ਭਰਾ ਮਿਲੇ ਆਪਣੇ, ਪਿੰਕਾ ਜਰਗ ਬਾਈ ਆ ਜਿਹੜਾ, ਉਹਦੇ ਪਿੰਡ ਤੋਂ ਤੇ ਵੀ ਇੱਕ ਹੋਰ ਪਿੰਡ ਤੋਂ ਹੈ ਨਾ। ਤੇ ਆਪਾਂ ਸਵੇਰੇ ਤੁਹਾਨੂੰ ਇਹਨਾਂ ਨਾਲ ਮੁਲਾਕਾਤ ਕਰਾਵਾਂਗੇ। ਤੇ ਪੰਪ ਹਜੇ ਬਣ ਕੇ ਤਿਆਰ ਹੋ ਰਿਹਾ ਸੀ, ਅਸੀਂ ਰਾਸਤੇ 'ਚ ਜਾ ਰਹੇ ਸੀ ਤੇ ਵੀਰ ਹਰੇ ਪ੍ਰਸ਼ਾਦਾ ਪਾਣੀ ਛਕਣ ਜਾ ਰਹੇ ਸੀ, ਸਾਨੂੰ ਮਿਲ ਗਏ ਹੈ ਨਾ। ਤੇ ਅਸੀਂ ਵੀ ਰੁਕਣਾ ਹੀ ਸੀਗਾ, ਅਸੀਂ ਦੁੱਧੂ ਤੋਂ ਥੋੜ੍ਹਾ ਜਿਹਾ ਪਿੱਛੇ ਰੁਕੇ ਆਂਗੇ, ਤਾਂ ਇਹ ਵੀਰ ਹਰੇ ਕਹਿੰਦੇ ਵੀ ਇੱਥੇ ਆਪਾਂ ਟੈਂਟ ਲਾ ਲੈਂਦੇ ਹਾਂ। ਤੇ ਬਾਈ ਤੋਂ ਪਰਮਿਸ਼ਨ ਲੈ ਕੇ ਪੰਪ ਵਾਲੇ ਤੋਂ, ਤੇ ਆਪਾਂ ਇੱਥੇ ਟੈਂਟ ਲਾ ਲਿਆ। ਤੇ ਹੁਣ ਆਪਾਂ ਟੈਂਟ ਲਾ ਕੇ ਇੱਥੇ ਰੈਸਟ ਕਰਦੇ ਹਾਂ ਤੇ ਐਡੀਟਿੰਗ ਡੂਟਿੰਗ ਕਰਨੀ ਹੁੰਦੀ ਹੈ ਨਾ। ਤੇ ਵਧੀਆ ਰਹਿੰਦਾ ਵੀ ਜੇ ਆਪਾਂ ਰਾਤ ਨੂੰ ਜ਼ਿਆਦਾ ਨਾ ਸਫ਼ਰ ਕਰੀਏ, ਕਿਉਂਕਿ ਜੈਪੁਰ ਵਾਲਾ ਰੋਡ ਜ਼ਿਆਦਾ ਵਗਦਾ ਗਾ ਤੇ ਟਰੱਕ ਬਹੁਤ ਜ਼ਿਆਦਾ ਹੁੰਦੇ ਆ ਤੇ ਲਾਈਟਾਂ ਬਹੁਤ ਪੈਂਦੀਆਂ, ਇਸ ਕਰਕੇ ਆਪਾਂ ਕੋਈ ਰਿਸਕ ਨਹੀਂ ਲੈਣਾ ਚਾਹੁੰਦੇ। ਤਾਂ ਆਪਾਂ ਇੱਥੇ ਟੈਂਟ ਅਸੀਂ ਲਾ ਹੀ ਰਹੇ ਸੀ, ਸਾਨੂੰ ਰਾਜਸਥਾਨ ਵਾਲੇ ਭਰਾ ਮਿਲ ਗਏ ਤੇ ਯਾਰ ਬੜਾ ਵਧੀਆ ਲੱਗਿਆ ਮਿਲ ਕੇ ਸਾਨੂੰ ਇਹਨਾਂ ਭਰਾਵਾਂ ਨਾਲ। ਤੇ ਯਾਰ ਆਹ ਵੇਖੋ, ਦਿਲੋਂ ਰਿਸਪੈਕਟ ਆ, ਇਹ ਵੀਰ ਸਾਡੇ ਕੋਲੇ ਰੁਕ ਗਏ ਤੇ ਇਹਨਾਂ ਨੇ ਬਾਈ ਵਾਕਈ ਇੱਜ਼ਤ ਮਾਣ ਹਨਾ, ਪਿਆਰ ਦੀ ਗੱਲ ਆ। कैसे हो भाई साहब?
अच्छे हैं।
अच्छे हैं?
हाँ।
बिल्कुल। ते आप जयपुर से ही हो? डिस्ट्रिक्ट आपको जयपुर ही पड़ता है?
हाँ, नहीं, अजमेर डिस्ट्रिक्ट से हैं, अजमेर ज़िले से हैं।
अजमेर से।
अजमेर ज़िले के अंदर अराई तहसील से गागुंदा गांव हमारा है।
जी। ठीक है।
और हम इधर से जा रहे थे तो हम आपका व्लॉग देखते हैं, हम व्लॉग आप दिखे तो हम आपसे मिलने के लिए इधर आ गए।
ठीक है जी। Thank you भाई साहब, है ना।
आपके मिलने से बहुत अच्छा लगा।
जी।
और आप भी राजस्थान घूम रहे हो तो आपको शायद हमारी तरफ से कोई असुविधा ना हो, कोई सुविधा के लिए हमारी खेत रहेगी।
जी। जी।
बाकी और कोई सुविधा चाहिए तो हम आपकी व्लॉग के द्वारा ही कर सकते हैं, क्योंकि व्लॉग के द्वारा ही अच्छे अच्छे वहाँ वहाँ हो जाता है, कहीं से कहीं कर सकते हैं कुछ काम।
बिल्कुल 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 जी, बिल्कुल बिल्कुल भाई साहब
और राजस्थान में आने के लिए बहुत बहुत धन्यवाद।
जी।
और हम भी अगर कभी घूमने का टूर बने पंजाब का तो हम भी आए तो हम मिलने जुलने का वो अच्छा रहता है ऐसा।
आना आना ज़रूर आना भाई साहब, कोई बात नहीं। जी जी बिल्कुल भाई साहब।
तो सबको व्लॉग मतलब फॉलो करके, फॉलो करने से इतना हो जाता है कि अच्छा कि अपन कहीं घूमने चले तो यहाँ से वहाँ मिल सकते हैं।
मिल सकते हैं, बिल्कुल। बिल्कुल।
हाँ, तो व्लॉग के माध्यम से ही मिल सकते हैं। बहुत ज़्यादा इंस्टाग्राम आजकल चर्चित है, तो इनको भाइयों को फॉलो करो बहुत ज़्यादा से ज़्यादा। हमारे राजस्थान वाले भाई बहुत ज़्यादा फॉलो करो।
जी।
हाँ, क्योंकि पंजाब वाले तो उधर के वैसे करेंगे ही, लेकिन राजस्थान वाले हमारे यहाँ से नेटवर्क आपका भाई बंदे बन सकते हैं वहाँ के।
क्योंकि हमने जी, हमने आपका सारा राजस्थान दिखाना है भाई साहब।
हाँ।
हम चले थे यहाँ से गंगानगर सूरतगढ़ होते हुए।
तो एक फॉलोअर से एक फॉलो करने के कारण आप राजस्थान और पंजाब दोनों का दृश्य देख सकते हो।
बिल्कुल बिल्कुल।
तो इनको भाइयों को ज़्यादा से ज़्यादा फॉलो करो, लाइक करो, शेयर करो।
ਜੀ।
जी।
ਬਿਲਕੁਲ ਬਿਲਕੁਲ। ਤੇ ਇਹ ਆ ਬਾਈ ਰਾਜਸਥਾਨ ਵਾਲੇ ਭਰਾਵਾਂ ਦਾ ਪਿਆਰ, ਹਨਾ? ਤੇ ਬਹੁਤ ਵਧੀਆ ਲੱਗਿਆ ਮਿਲ ਕੇ। Thank you ਭਰਾ ਜੀ।